ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਬਿਨਾਂ ਅੱਗ ਲਾਏ ਤੋਂ ਕਣਕ ਦੀ ਬਿਜਾਈ ਕਰੀ ਜਾਂਦੇ ਆ ਹੈਪੀ ਸੀਡਰ ਦੇ ਨਾਲ। ਆਹ ਦੇਖ ਲਓ, ਜਮਾਂ ਅੱਗ ਨਹੀਂ ਲਾਈ, ਲਾਈਨਾਂ ਲੂਣਾਂ ਦੀ ਕੋਈ ਪਰਵਾਹ ਨਹੀਂ ਹੈਗੀ, ਸਟੈਂਡਰਡ ਤੇ ਚੱਲੀ ਜਾਂਦਾ। 310 ਹੈਪੀ ਸੀਡਰ। 310 ਹੈਪੀ ਸੀਡਰ ਹੈ ਜੀ, 210 ਹੁੰਦੇ ਆ, 310 ਆ। ਕਰਚੇ ਤੋੜਦਾ ਨਾ ਟਰੈਕਟਰ ਤੇ ਜਮਾਂ ਕੋਈ ਵੀ ਲੋਡ ਨਹੀਂ ਹੈਗਾ ਕਿਸੇ ਵੀ ਪ੍ਰਕਾਰ ਦਾ, ਪੂਰਾ ਫੁੱਲ ਸੌਖਾ ਚੱਲੀ ਜਾਂਦਾ। ਲੈਂਡ ਫੋਰਸ ਦਾ ਹੈਪੀ ਸੀਡਰ ਹੈ ਤੇ 60 ਵਾਲਾ ਸਟੈਂਡਰਡ ਹੈ। ਤੇ ਆਹ ਦੇਖ ਲਓ ਬਾਈ ਬਿਜਾਈ ਇਹਦੀ, ਲਾਈਨਾਂ ਲੂਣਾ ਜਮਾਂ ਐ 50 ਪਈ ਆ ਪਰਾਲੀ ਦਾ, ਦੇਖ ਲਓ। ਕੋਈ ਲਾਈਨਾਂ ਨੂੰ ਨਹੀਂ ਅੱਗ ਲਾਈ, ਕੋਈ ਕਰਚਿਆਂ ਨੂੰ ਨਹੀਂ ਅੱਗ ਲਾਈ, ਐਂ ਬਿਜਾਈ ਕਰਦੇ ਆ ਬਾਈ ਹੋਰੀ। ਆਹ ਦੇਖ, ਇਹਨੂੰ ਕਈ ਸਾਲ ਹੋ ਗਏ ਐ ਬੀਜਦੇ ਨੂੰ, ਵੀ ਇਹਦੀ ਸੁੰਡ ਜਾ ਪੈਣ ਲੱਗੀ ਤਾਂ ਕਰਕੇ ਹਟ ਗਏ ਸੀ, ਗੱਠਾਂ ਗੁੱਠਾਂ ਬਣਵਾਉਣ ਲੱਗੀ। ਐਤਕੀ ਫੇਰ ਇਹਨਾਂ ਨੇ ਇੱਕ ਕਿੱਲਾ ਜਿਹੜਾ ਇਹ ਐਵੇਂ ਦੁਬਾਰੇ ਇਹਨਾਂ ਨੇ ਟਰਾਇਲ ਕਰਨਾ, ਕਹਿੰਦੇ ਵੀ ਸੁੰਡ ਨਾ ਪਿਆ ਜੇ, ਅਗਲੀ ਵਾਰ ਤੋਂ ਫੇਰ ਸਾਰੀ ਐਂ ਬੀਜਿਆ ਕਰਾਂਗੇ ਕਹਿੰਦੇ। 310 ਹੈਪੀ ਸੀਡਰ ਤੇ ਸਟੈਂਡਰਡ ਟਰੈਕਟਰ, ਪਰਾਲੀ ਫੁੱਲ ਆ। ਆਹ ਗੇੜੇ ਥੋੜੇ ਰਹਿ ਗਏ ਇੱਧਰ, ਇਹਨਾਂ ਨੇ ਮਾੜੀ ਮੋਟੀਆਂ ਲਾਈਨਾਂ ਖੰਡਾਈਆਂ ਨੇ ਜਿੱਥੇ, ਜਿਵੇਂ ਇੱਥੇ ਮਸ਼ੀਨ ਖੜੀ ਸੀ, ਮਸ਼ੀਨ ਦਾਣੇ ਪਾਏ ਸੀ, ਉਹ ਖੰਡਿਆ ਤੀਆਂ, ਤੇ ਬਾਕੀ ਲਾਈਨਾਂ ਲੂਣਾ ਇਹਨਾਂ ਨੇ ਕੋਈ ਹੱਥ ਨਹੀਂ ਲਾਇਆ। ਆਹ ਦੇਖ ਲਓ, ਐਂ ਚੱਲੀ ਜਾਂਦਾ। ਇਹ ਬਈ ਆਮ ਹੈਪੀ ਸੀਡਰ ਆ, ਬਲੇਡਾਂ ਵਾਲਾ ਹੈਪੀ ਸੀਡਰ ਨਹੀਂ ਹੈਗਾ, ਆਮ ਹੈਪੀ ਸੀਡਰ ਆ। ਤੁਸੀਂ ਵੀ ਸਾਰੇ ਭਰਾ ਜ਼ਰੂਰ ਦੱਸਿਓ, ਜਿਹੜੇ ਜਿਹੜੇ ਭਰਾ ਐਵੇਂ ਬਿਨਾਂ ਅੱਗ ਲਾਏ ਤੋਂ ਕਣਕ ਦੀ ਬਿਜਾਈ ਕਰਦੇ ਆ, ਉਹ ਦੱਸਿਓ ਜ਼ਰੂਰ। ਹੈਪੀ ਸੀਡਰ ਨਾਲ ਪਹਿਲਾਂ ਕਰਦੇ ਹੋ ਜਾਂ ਪਹਿਲਾਂ ਤੋਂ, ਜਾਂ ਐਤਕੀ ਕਰੀ ਆ ਜਾਂ ਪਹਿਲਾਂ ਤੋਂ ਕਰਦੇ ਹੋ, ਕਿੰਨੇ ਸਾਲਾਂ ਤੋਂ ਕਰਦੇ ਹੋ ਬਿਨਾਂ ਅੱਗ ਲਾਏ ਤੋਂ। ਆਹ ਦੇਖ ਲਓ, ਸਲੋ ਰੇਸ ਤੇ ਚੱਲੀ ਜਾਂਦਾ। ਇਹਨੂੰ ਕੋਈ ਐ ਨਹੀਂ ਹੈਗਾ ਵੀ ਕਰਚਿਆਂ ਚੱਲਦਾ ਹੈਪੀ ਸੀਡਰ ਵੀ ਦਵੇ ਹਨਾ ਟਰੈਕਟਰ, ਆਰਾਮ ਨਾਲ ਚੱਲੀ ਜਾਂਦਾ। ਆਹ ਦੇਖ, ਸਲੋ ਜੀ ਰੇਸ ਤੇ ਚੱਲੀ ਜਾਂਦਾ। ਲੈਂਡ ਫੋਰਸ ਦਾ ਹੈਪੀ ਸੀਡਰ ਆ ਬਾਈ ਇਹ, 310 ਆ। 210 ਵੀ ਹੁੰਦੇ ਆ, 310 ਵੀ ਹੁੰਦੇ ਆ। 310 ਤੇ ਟਰੈਕਟਰ ਸੌਖਾ ਰਹਿੰਦਾ, 210 ਤੇ ਥੋੜਾ ਜਿਹਾ ਟਰੈਕਟਰ ਔਖਾ ਹੁੰਦਾ, ਛੋਟੇ ਗੇਅਰ 'ਚ ਤੁਰਦਾ, ਰੇਸ ਵੱਧ ਭਾਲਦਾ। ਇਹ 310 ਆ, ਇਹਦੇ ਟਰੈਕਟਰ ਸੌਖਾ ਰਹਿੰਦਾ। 310 ਦਾ ਮਤਲਬ ਬਲੇਡਾਂ ਦੇ ਮੂਹਰੇ ਜਿਹੜੀਆਂ ਉਹ ਪੱਤੀਆਂ ਟਾਈਨਾਂ ਲੱਗੀਆਂ ਹੁੰਦੀਆਂ, ਪੱਤੀਆਂ ਜਿਹੀਆਂ, ਉਹ ਤਿੰਨ ਨੇਗੀਆਂ, ਛੇ, ਤਾਂ ਕਰਕੇ ਟਰੈਕਟਰ ਸੌਖਾ ਰਹਿੰਦਾ। ਉਧਰ ਸੁਪਰ ਸੀਡਰ ਚੱਲੀ ਜਾਂਦਾ, ਇੱਧਰ ਚੱਲੀ ਜਾਂਦਾ ਹੈਪੀ ਸੀਡਰ। ਆਪਾਂ ਜਿੱਦੇ ਇਹਦੀ ਕਣਕ ਹਰੀ ਹੋ ਗਈ, ਆਪਾਂ ਉਹਦੇ ਵੀਡੀਓ ਪਾਵਾਂਗੇ ਵੀ ਕਿਵੇਂ ਹੋਈ ਆ।